ਮੰਤਰੀ ਕਹਾਉਂਦੇ ਆ, ਉਹ ਬਲਾਤਕਾਰੀਏ ਕ੍ਰਿਮੀਨਲ ਲੋਕ ਆ। ਜੇਕਰ ਆਪਾਂ ਅੱਜ ਇਹਨਾਂ ਦਾ ਵਿਰੋਧ ਨਹੀਂ ਕਰਦੇ ਤਾਂ ਕੁਲਦੀਪ ਸੈਂਗਰ ਦੇ ਵਾਂਗੂ ਇਹ ਜਿੰਨੇ ਮਰਜ਼ੀ ਬਲਾਤਕਾਰੀ ਕਰੀ ਜਾਣ, ਜਿੰਨੇ ਮਰਜ਼ੀ ਕਤਲ ਕਰੀ ਜਾਣ, ਇਹ ਸ਼ਰੇਆਮ ਘੁੰਮ ਸਕਣਗੇ, ਕਿਉਂਕਿ ਅਦਾਲਤਾਂ ਦੇ ਉੱਤੇ ਵੀ ਇਹਨਾਂ ਦਾ ਕਬਜ਼ਾ ਹੈ, ਸੁਪਰੀਮ ਕੋਰਟ ਦੇ ਉੱਤੇ ਇਹਨਾਂ ਦਾ ਕਬਜ਼ਾ ਹੈ, ਹਾਈ ਕੋਰਟ ਤੇ ਇਹਨਾਂ ਦਾ ਕਬਜ਼ਾ ਹੈ। ਸੋ ਜੇਕਰ ਆਪਾਂ ਆਵਾਜ਼ ਨਹੀਂ ਬੁਲੰਦ ਕਰਦੇ ਤਾਂ ਇਹ ਆਪਣੀ ਮਨਮਰਜ਼ੀ ਦੇ ਫੈਸਲੇ ਕਰਨਗੇ, ਜਿਵੇਂ ਕੁਲਦੀਪ ਸੈਂਗਰ ਨੂੰ ਇਹਨਾਂ ਨੇ ਮਾਫ ਕਰ ਦਿੱਤਾ। ਸੋ ਸਾਡਾ ਫਰਜ਼ ਬਣਦਾ, ਸਾਡੀ ਜ਼ਮੀਰ ਜਾਗਣੀ ਚਾਹੀਦੀ ਆ ਕਿ ਜੇਕਰ ਅੱਜ ਉਸ ਬੱਚੀ ਦੇ ਨਾਲ ਇਨਸਾਫ ਨਹੀਂ ਮਿਲਦਾ ਤਾਂ ਕੱਲ ਸਾਡੇ ਨਾਲ ਵੀ ਇਹ ਘਟਨਾ ਵਾਪਰ ਸਕਦੀ ਆ। ਸੋ ਆਪਾਂ ਜੋਟੀ ਪਾਈਏ, ਜੋਟੀ ਪਾ ਕੇ ਹੀ ਇਹਨਾਂ ਦਾ ਮੂੰਹ ਮੋੜਿਆ ਜਾ ਸਕਦਾ, ਕਿਉਂਕਿ ਵੋਟਾਂ ਵੇਲੇ ਤਾਂ ਇਹ ਬਹੁਤ ਤੁਹਾਨੂੰ ਵਾਅਦੇ ਦਿਖਾਉਂਦੇ ਆ, ਲਾਰੇ ਲਾਉਂਦੇ ਆ, ਪਰ ਜਦੋਂ ਇਹ ਪਾਰਲੀਮੈਂਟ ਦੇ ਵਿੱਚ ਬਹਿ ਜਾਂਦੇ ਆ, ਉਸ ਟਾਈਮ ਇਹਨਾਂ ਦਾ ਜਿਹੜਾ ਰਵੱਈਆ ਆ, ਉਹ ਤੁਹਾਡੇ ਨਾਲ ਇਹਨੂੰ ਦੁਸ਼ਮਣੀ ਵਾਲਾ ਹੋ ਜਾਂਦਾ।
ਦੇਸ਼ ਦੇ ਵਿੱਚ ਜੋ ਔਰਤਾਂ ਦੀਆਂ ਬੇਪਤੀਆਂ ਹੋ ਰਹੀਆਂ, ਬਲਾਤਕਾਰ ਹੁੰਦੇ ਆ, ਧੱਕੇ ਹੁੰਦੇ ਆ, ਅਤਿਆਚਾਰ ਹੁੰਦੇ ਆ, ਹਾਕਮ ਵਰਗ ਇੱਥੋਂ ਦੀ ਭਾਰਤ ਸਰਕਾਰ, ਦੇਸ਼ ਦੀ ਰਾਜਾਂ ਦੀਆਂ ਸਰਕਾਰਾਂ ਵੀ ਉਹ ਬੇਪਤੀਆਂ ਦੇ ਵਿੱਚ ਸ਼ਮੂਲੀਅਤ ਕਰੀ ਜਾ ਰਹੀਆਂ ਨੇ। ਬਲਾਤਕਾਰੀਆਂ ਨੂੰ ਪੁਸ਼ਤ ਪਨਾਹੀ, ਸਿਆਸੀ ਪੁਸ਼ਤ ਪਨਾਹੀ ਦਿੱਤੀ ਜਾ ਰਹੀ ਹੈ, ਜਿਹਦੀ ਬੜੀ ਸਾਫ਼ ਉਦਾਹਰਣ ਹੈ ਕੁਲਦੀਪ ਸਿੰਘ ਸੈਂਗਰ ਵਾਲਾ ਕੇਸ ਜਿਹੜਾ ਹੈ, ਜਿਹਦੇ ਵਿੱਚ ਬਲਾਤਕਾਰੀ ਦੀ ਜਿਹੜੀ ਅਪਰੋਚ ਸੀ, ਸਿਆਸੀ ਪਹੁੰਚ ਸੀ, ਉਹਦੀ ਪੈਸੇ ਦੀ ਧੌਂਸ ਸੀ ਦੀ, ਉਹ ਬਲਾਤਕਾਰੀ ਕਾਤਲ ਬੰਦਾ ਬਾਹਰ ਆਉਂਦਾ, ਜਦੋਂ ਲੋਕ ਸ਼ੋਰ ਮਚਾਉਂਦੇ ਆ, ਫਿਰ ਜਾ ਕੇ ਕਿਤੇ ਉਹਦੀ ਸਜ਼ਾ ਜਿਹੜੀ ਆ, ਜਿਹੜੀ ਮੁਅੱਤਲ ਕੀਤੀ ਸੀ, ਉਹ ਸਜ਼ਾ ਦਾ ਫੈਸਲਾ ਜਿਹੜਾ ਸੁਪਰੀਮ ਕੋਰਟ ਨੂੰ ਰੋਕਣਾ ਪੈ ਗਿਆ। ਦੇਸ਼ ਦੀ ਬੇਇੱਜ਼ਤੀ ਕਰਵਾਈ ਜਾ ਰਹੀ ਹੈ। ਇਹ ਸਿਆਸੀ ਗੁੰਡਾਗਰਦੀ ਆ, ਅਸੀਂ ਸਮਝਦੇ ਹਾਂ। ਔਰ ਅਸੀਂ ਭਾਰਤ ਦੇ ਲੋਕਾਂ ਨੂੰ, ਮਾਨਯੋਗ ਲੋਕਾਂ ਨੂੰ ਇਹ ਬੇਨਤੀ ਕਰਾਂਗੇ ਕਿ ਸਾਡਾ ਪਿਆਰਾ ਭਾਰਤ ਦੇਸ਼ ਹੈ, ਇਹਦੀ ਆਨ ਸ਼ਾਨ ਦਾਅ ਤੇ ਲਾਈ ਜਾ ਰਹੀ ਆ। ਇਹਦੀ ਆਨ ਸ਼ਾਨ ਤੇ ਆਪਣੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਦੀ ਰਾਖੀ ਲਈ, ਆਪਣੇ ਰੁਜ਼ਗਾਰ ਦੀ ਰਾਖੀ ਲਈ, ਆਪਣੇ ਸਨਮਾਨ ਦੀ ਰਾਖੀ ਵਾਸਤੇ ਲੋਕਾਂ ਨੂੰ ਅੱਜ ਸੜਕਾਂ ਤੇ ਸਾਹਮਣੇ ਆਉਣ ਦੀ ਲੋੜ ਹੈ, ਤਾਂ ਜੋ ਸਰਕਾਰ ਦੇ ਨੱਕ ਵਿੱਚ ਦਮ ਕੀਤਾ ਜਾਵੇ ਕਿ ਅਜਿਹੀ ਗੁੰਡਾਗਰਦੀ ਲੋਕ ਭਾਰਤ ਦੇ ਨਹੀਂ ਚੱਲਣ ਦੇਣਗੇ, ਕਿਉਂਕਿ ਭਾਰਤ ਦੇ ਲੋਕ ਜਾਣਦੇ ਆ ਕਿ ਸਾਡਾ ਸਨਮਾਨ ਕੀ ਆ, ਸਾਡੇ ਦੇਸ਼ ਦਾ ਸਨਮਾਨ ਕੀ ਆ। ਤੇ ਨਾ ਆਪਣਾ ਸਨਮਾਨ ਅਪਮਾਨਿਤ ਹੋਣ ਦੇਵਾਂਗੇ, ਨਾ ਦੇਸ਼ ਦਾ ਸਨਮਾਨ ਅਪਮਾਨਿਤ ਹੋਣ ਦੇਵਾਂਗੇ। ਇਹ ਮੰਗ ਆ ਸਾਡੀ ਲੋਕਾਂ ਨੂੰ ਬੇਨਤੀ ਆ, ਸਰਕਾਰ ਤੋਂ ਕਾਹਦੀ ਮੰਗ ਕਰਨੀ ਆ ਜੀ, ਸਰਕਾਰਾਂ ਵੀ ਸ਼ਾਮਲ ਹੋ ਚੁੱਕੀਆਂ ਇਹਨਾਂ ਵਿੱਚ। ਲੋਕਾਂ ਨੂੰ ਬੇਨਤੀ ਆ ਕਿ ਲੋਕੋ ਬਾਹਰ ਆਓ, ਆਪਣੇ ਖਿਲਾਫ, ਆਪਣੇ ਦੇਸ਼ ਦੇ, ਆਪਣੇ ਲੋਕਾਂ ਦੇ ਖਿਲਾਫ ਜੋ ਕਾਰਜ ਕੀਤੇ ਜਾ ਰਹੇ ਆ, ਉਹਨਾਂ ਨੂੰ ਹਰ ਹਾਲਤ ਦੇ ਵਿੱਚ ਰੋਕਣਾ ਹੈ।
ਇਲਾਕੇ ਦੀਆਂ ਸਮੂਹ ਇਨਸਾਫ ਪਸੰਦ ਜਥੇਬੰਦੀਆਂ ਵੱਲੋਂ ਲੋਕ ਹਿਤੈਸ਼ੀ ਕਾਫ਼ਲਾ ਦੇ ਬੈਨਰ ਹੇਠ ਇੱਕ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਕਿ ਮੌਕੇ ਦੀਆਂ ਸਰਕਾਰਾਂ, ਮੌਕੇ ਦੀਆਂ ਹਕੂਮਤਾਂ, ਜੋ ਕਿ ਸਰਕਾਰ ਕੋਰਟਾਂ ਵੱਲੋਂ ਜਿਨ੍ਹਾਂ ਨੂੰ ਕਿ ਬਲਾਤਕਾਰ ਦੇ ਦੋਸ਼ਾਂ ਦੀਆਂ ਸਜ਼ਾਵਾਂ ਦੇ ਦਿੱਤੀਆਂ ਜਾਂਦੀਆਂ ਨੇ, ਉਹਨਾਂ ਨੂੰ ਬਾਅਦ ਦੇ ਵਿੱਚ ਕੋਈ ਨਾ ਕੋਈ ਕਾਨੂੰਨ ਦਾ ਦਾਅ ਪੇਚ ਖੇਡਦੇ ਹੋਏ ਉਹਨਾਂ ਨੂੰ ਰਿਹਾਅ ਕਰ ਦਿੱਤਾ ਜਾਂਦਾ ਹੈ। ਕਿ ਇਹ ਤਾਂ ਜਿਵੇਂ ਕੁਲਦੀਪ ਸੈਂਗਰ ਦੀ ਉਦਾਹਰਨ ਲਈਏ, ਉਨਾਓ ਕਾਂਡ ਦੇ ਵਿੱਚ ਉਹਨੂੰ ਇਸ ਕਰਕੇ ਰਿਹਾਅ ਕਰਨ ਦੀ ਉਹਨੂੰ ਜ਼ਮਾਨਤ ਦੇ ਦਿੱਤੀ ਕਿ ਇਹ ਪਬਲਿਕ ਸਰਵੈਂਟ ਨਹੀਂ ਸੀ। ਇੱਕ ਐਮਐਲਏ ਹੁੰਦੇ ਹੋਏ ਉਹ ਕੁਲਦੀਪ ਸੈਂਗਰ ਨੇ ਇੱਕ ਲੜਕੀ ਦਾ ਉਨਾਓ ਦੇ ਵਿੱਚ ਬਲਾਤਕਾਰ ਕੀਤਾ, ਗੈਂਗ ਰੇਪ ਕੀਤਾ। ਉਸ ਤੋਂ ਬਾਅਦ ਉਸ ਦੇ ਪੇਰੈਂਟਸ ਨੂੰ ਕਾਰ ਐਕਸੀਡੈਂਟ ਦੇ ਵਿੱਚ ਉਹਨਾਂ ਦਾ ਮਰਡਰ ਕੀਤਾ ਗਿਆ ਅਤੇ ਲੋਅਰ ਕੋਰਟ ਵੱਲੋਂ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਗਈ ਤੇ ਹਾਈ ਕੋਰਟ ਨੇ ਉਹਨਾਂ ਨੂੰ ਜੋ ਅਪੀਲ ਕੀਤੀ, ਉਹਦੇ ਵਿੱਚ ਉਹਨਾਂ ਨੂੰ ਜ਼ਮਾਨਤ ਤੇ ਰਿਹਾਅ ਕਰਨ ਆਦੇਸ਼ ਦਿੱਤਾ। ਜਦੋਂ ਵੱਖ-ਵੱਖ ਥਾਵਾਂ ਤੇ ਵਿਰੋਧ ਪ੍ਰਦਰਸ਼ਨ ਹੋਏ, ਲੋਕਾਂ ਦਾ ਪ੍ਰੈਸ਼ਰ ਸਰਕਾਰਾਂ ਤੇ ਔਰ ਨਿਆਂਪਾਲਿਕਾ ਤੇ ਬਣਿਆ ਤਾਂ ਸੁਪਰੀਮ ਕੋਰਟ ਨੇ ਉਸ ਜ਼ਮਾਨਤ ਨੂੰ ਰੱਦ ਕੀਤਾ।
ਉਸ ਵਕੀਲ ਨੂੰ ਮਾਰ ਦਿੱਤਾ, ਉਸ ਕਾਰ ਦੇ ਅੰਦਰ ਉਹਨਾਂ ਦੇ ਰਿਸ਼ਤੇਦਾਰ ਨੂੰ ਮਾਰਤਾ। ਇਹ ਬਚਾਇਆ ਹੋਇਆ ਕਿ ਇਹ ਲੜਕੀ ਜਿਹੜੀ ਆ, ਜਿਹਨੇ ਗੈਂਗ ਰੇਪ ਹੋਇਆ ਸੀ, ਉਹ ਲੜਕੀ ਜਿਹੜੀ ਆ ਬਚੀ ਰਹਿ ਗਈ ਆ। ਇਸ ਕਰਕੇ ਕੇਸ ਜਿਹੜਾ ਅੱਜ ਵੀ ਚੱਲਦਾ ਪਿਆ ਆ। ਅਜੇ ਤੱਕ ਵੀ ਉਹਨਾਂ ਨੂੰ ਜਿਹੜੀ ਸਜ਼ਾ ਉਹ ਨਹੀਂ ਮਿਲ ਸਕੀ। ਪਰ ਉੱਥੋਂ ਦੀ ਉੱਤਰ ਪ੍ਰਦੇਸ਼ ਦੀ ਸਰਕਾਰ ਨੇ ਉਹ ਬਕਾਇਦਾ ਕੋਰਟ ਨੂੰ ਲਿਖ ਕੇ ਦਿੱਤਾ ਕਿ ਇਹ ਬੰਦਾ ਜਿਹੜਾ ਇਹ ਦੋਸ਼ੀ ਨਹੀਂ ਹੈਗਾ, ਤਾਂ ਉੱਥੋਂ ਦੀ ਅਦਾਲਤ ਨੇ ਜਿਹੜਾ ਉਹਦੀ ਸਜ਼ਾ ਜਿਹੜੀ ਆ ਮੁਅੱਤਲ ਕਰ ਦਿੱਤੀ ਆ। ਇੱਥੇ ਬਸ ਨਹੀਂ, ਉਹਨੂੰ ਜਿਹੜੀ ਆ ਬਕਾਇਦਾ ਜ਼ਮਾਨਤ ਦੇ ਦਿੱਤੀ ਆ। ਪਰ ਜਦੋਂ ਇਹਦੇ ਰੋਹ ਦੇ ਵਿੱਚ ਲੋਕ ਉੱਠੇ ਆ, ਦਿੱਲੀ 'ਚ ਉੱਠੇ ਆ, ਦੇਸ਼ ਦੇ ਵੱਖ-ਵੱਖ ਭਾਗਾਂ 'ਚ ਉੱਠੇ ਆ, ਤਾਂ ਉੱਥੋਂ ਦੀ ਸੁਪਰੀਮ ਕੋਰਟ ਨੂੰ ਮਜਬੂਰ ਹੋ ਕੇ ਉਹਦਾ ਜਿਹੜਾ ਕੇਸ ਆ, ਉਸੇ ਤਰ੍ਹਾਂ ਉਹਦੀ ਜ਼ਮਾਨਤ ਰੱਦ ਕਰਨੀ ਪਈ ਆ, ਕੇਸ ਜੈਸੇ ਥੇ ਰੱਖਣਾ ਪਿਆ। ਇੱਥੇ ਬਸ ਨਹੀਂ ਹੈ, ਅੱਜ ਅਸੀਂ ਇਕੱਲੀ ਉਸ ਔਰਤ ਦੀ ਗੱਲ ਨਹੀਂ ਕਰਦੇ। ਪਿਛਲੇ ਸਮੇਂ ਦੇ ਵਿੱਚ ਕੁਝ ਦਿਨ ਪਹਿਲਾਂ ਉੱਤਰਾਖੰਡ ਦੇ ਵਿੱਚ ਇੱਕ ਲੜਕੀ ਜਿਹੜੀ ਆ, ਉਹਨਾਂ ਗੈਂਗ ਰੇਪ ਹੁੰਦਾ ਆ, ਉਹਨੂੰ ਕਤਲ ਕਰ ਦਿੱਤਾ ਜਾਂਦਾ ਆ। ਉੱਤਰਾਖੰਡ ਦੀ ਸਰਕਾਰ, ਉਹ 'ਤੇ ਕੇਸ ਤੱਕ ਨਹੀਂ ਦਰਜ ਕੀਤਾ ਜਾਂਦਾ। ਉੱਤਰਾਖੰਡ ਦੇ ਅੰਦਰ ਪੂਰੇ ਪੂਰੇ ਸੂਬੇ ਦੇ ਅੰਦਰ ਲੋਕ ਜਿਹੜੇ ਸੜਕਾਂ ਤੇ ਆਏ ਹੋਏ ਆ, ਔਰਤਾਂ ਦਾਤੀਆਂ ਲੈ ਕੇ, ਕੁਹਾੜੇ ਲੈ ਕੇ ਉੱਥੋਂ ਦੇ ਮੁੱਖ ਮੰਤਰੀ ਕੋਠੀ ਜਿਹੜੀ ਆ, ਘੇਰੀ ਹੋਈ ਆ। ਇਸ ਕਰਕੇ ਲੋਕ ਅੱਜ ਮੰਗ ਕਰਦੇ ਹਨ ਕਿ ਔਰਤਾਂ ਦੇ ਉੱਪਰ ਜ਼ਬਰ ਬੰਦ ਕੀਤਾ ਜਾਵੇ। ਜਿਹੜੇ ਲੋਕ ਸਰਕਾਰ ਦੀ ਸ਼ਹਿ ਦੇ ਉੱਪਰ ਉਹ ਔਰਤਾਂ ਦੇ ਅੱਤਿਆਚਾਰ ਕਰਦੇ ਆ, ਬਲਾਤਕਾਰ ਕਰਦੇ ਆ, ਕਤਲ ਕਰਦੇ ਆ, ਉਹਨਾਂ ਨੂੰ ਇਨਸਾਫ ਦੇਣ ਵਾਸਤੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ, ਤਾਂ ਕਿ ਲੋਕ ਜਿਹੜੇ ਆ ਆਪਣੀਆਂ ਧੀਆਂ ਨੂੰ, ਭੈਣਾਂ ਨੂੰ ਜਿਹੜੇ ਬਚਾ ਸਕਣ। ਲੋਕਾਂ ਦੀ ਅੱਜ ਸਾਡੀਆਂ ਧੀਆਂ ਭੈਣਾਂ ਦੀ ਜਿਹੜੀ ਆ ਉਹ ਸੁਰੱਖਿਆ ਨਹੀਂ ਹੈਗੀ। ਸਾਡੀਆਂ ਲੜਕੀਆਂ ਕਾਲਜਾਂ ਜਾਂਦੀਆਂ, ਦਫ਼ਤਰਾਂ ਜਾਂਦੀਆਂ, ਸਕੂਲਾਂ ਜਾਂਦੀਆਂ, ਅਜੇ ਤੱਕ ਵੀ ਜਿਹੜਾ ਆ ਸਾਨੂੰ ਲੱਗਦਾ ਨਹੀਂ ਕਿ ਸਾਡੀ ਕੁੜੀਆਂ ਸੁਰੱਖਿਅਤ ਆ, ਬੱਚੇ ਸੁਰੱਖਿਅਤ ਆ। ਇਸ ਕਰਕੇ ਸਾਡੀ ਮੰਗ ਹੈ ਕਿ ਉਹਨਾਂ ਜਿਹੜੇ ਦੋਸ਼ੀ ਹੈਗੇ ਆ, ਉਹਨਾਂ ਦੇ ਖਿਲਾਫ ਜਿਹੜੀ ਆ ਕਰੜੀ ਕਾਰਵਾਈ ਕੀਤੀ ਜਾਵੇ।